ਸਾਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਤੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਦੇ ਵਿਰੁੱਧ ਦੇ ਵਿੱਚ ਇੱਕ ਬਹੁਤ ਵੱਡੀ ਮਹਾ ਰੈਲੀ ਜਿਹੜੀ ਆ, ਉਹ ਇਕੱਤੀ ਮਾਰਚ ਸਵੇਰੇ ਦਸ ਵਜੇ ਰਾਮਲੀਲਾ ਗਰਾਊਂਡ ਦਿੱਲੀ ਵਿਖੇ ਕੀਤੀ ਜਾ ਰਹੀ ਆ। ਔਰ ਅਸੀਂ ਗੁਰਦਾਸਪੁਰ ਵਿਧਾਨ ਸਭਾ ਹਲਕੇ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਥੀਆਂ ਸਮੇਤ ਉੱਥੇ ਪਹੁੰਚ ਰਹੇ ਆ। ਉਹਦਾ ਕਾਰਨ ਇਹ ਆ ਕਿ ਅੱਜ ਲੋੜ ਆ ਸਾਡੇ ਮੁਲਕ ਦੇ ਲੋਕਤੰਤਰ, ਜਿਹੜਾ ਕਈ ਕੁਰਬਾਨੀਆਂ, ਤਿਆਗ ਤੇ ਤਪੱਸਿਆ ਦੇ ਨਾਲ ਸਾਡੇ ਦੇਸ਼ ਭਗਤਾਂ ਨੇ ਲਿਆ ਸੀ, ਅੱਜ ਉਸ ਲੋਕਤੰਤਰ ਦਾ ਘਾਣ ਹੋ ਰਿਹਾ। ਔਰ ਆਓ ਮਿਲ ਕੇ ਇਸ ਤਾਨਾਸ਼ਾਹੀ ਦੇ ਵਿਰੁੱਧ ਇੱਕ ਜੰਗ ਦੇ ਵਿੱਚ ਆਪਾਂ ਹਿੱਸਾ ਪਾਉਣਾ। ਔਰ ਉਹਦੇ ਲਈ ਮੈਂ ਅੱਜ ਅਪੀਲ ਕਰੂੰਗਾ ਸਾਡੇ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨ, ਛੋਟੇ ਤੋਂ ਛੋਟੇ ਤੇ ਵੱਡੇ ਤੋਂ ਵੱਡਾ, ਸਾਡੇ ਨਾਲ ਪਿਆਰ ਕਰਨ ਵਾਲੇ ਸਾਥੀ ਔਰ ਉਹ ਹਰ ਉਹ ਇਨਸਾਨ ਜਿਹੜਾ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਨੂੰ ਬਚਾਉਣਾ ਚਾਹੁੰਦਾ, ਉਹ ਇਸ ਰੈਲੀ ਦੇ ਵਿੱਚ ਹਿੱਸਾ ਲਏ। ਔਰ ਅਸੀਂ ਹੁੰਮ ਹੁਮਾ ਕੇ ਕੱਲ੍ਹ ਸ਼ਾਮ ਨੂੰ ਵੱਡਾ ਜੱਥਾ ਇੱਥੇ ਗੁਰਦਾਸਪੁਰ ਵਿਧਾਨ ਸਭਾ ਹਲਕਾ ਤੋਂ ਚੱਲੇਗਾ ਔਰ ਅਸੀਂ ਇਕੱਤੀ ਤਰੀਕ ਨੂੰ ਰਾਮਲੀਲਾ ਦੇ ਵੱਡੇ ਮੈਦਾਨ ਦੇ ਵਿੱਚ ਜਿਹੜੀ ਨਰਿੰਦਰ ਮੋਦੀ ਦੀ ਤਾਨਾਸ਼ਾਹੀ ਆ, ਨਰਿੰਦਰ ਮੋਦੀ ਦੇ ਜਿਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਸਾਡੀ ਲੋਕਤੰਤਰ ਸੰਸਥਾਵਾਂ ਦਾ ਘਾਣ ਕੀਤਾ, ਉਹਦੇ ਵਿਰੁੱਧ ਆਵਾਜ਼ ਬੁਲੰਦ ਕਰਨ ਲਈ ਉੱਥੇ ਪਹੁੰਚ ਰਹੇ ਆ। ਔਰ ਮੈਂ ਇੱਕ ਵਾਰੀ ਫੇਰ ਹੱਥ ਜੋੜ ਕੇ ਪੁਰਜ਼ੋਰ ਅਪੀਲ ਕਰਦਾ ਆਪਣੇ ਸਾਥੀਆਂ ਨੂੰ ਕਿ ਆਓ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਕੇ, ਅੱਜ ਸਮਾਂ ਹੈ ਲੋਕਤੰਤਰ ਨੂੰ ਬਚਾਉਣ ਦਾ, ਉਹਨਾਂ ਕਦਰਾਂ ਕੀਮਤਾਂ ਨੂੰ ਬਚਾਉਣ ਦਾ, ਔਰ ਜਿਹੜਾ ਇੱਕ ਬਹੁਤ ਵੱਡਾ ਨੁਕਸਾਨ ਲੋਕਤੰਤਰ ਦਾ ਬੀਜੇਪੀ ਨੇ ਕੀਤਾ, ਉਹਦੇ ਵਿਰੁੱਧ ਆਵਾਜ਼ ਬੁਲੰਦ ਕਰੀਏ, ਲੋਕਾਂ ਨੂੰ ਜਾਗਰੂਕ ਕਰੀਏ ਔਰ ਇੱਕ ਆਮ ਰਾਏ ਬਣਾ ਕੇ ਇੱਕ ਫੈਸਲਾ ਕੁਨ ਲੜਾਈ ਜਿਹੜੀ ਆ ਉਹ ਲੜੀ ਜਾਵੇ।
ਕੀ ਪ੍ਰੋਗਰਾਮ ਦਾ ਕਿੰਨੇ ਵਜੇ ਚੱਲ ਰਹੇ ਹੋ?
ਕੱਲ੍ਹ ਸ਼ਾਮ ਨੂੰ ਸਾਡੇ ਜਿਹੜੇ ਸਾਰੇ ਸਾਥੀ ਨੇ, ਅਸੀਂ ਇੱਥੋਂ ਚੱਲਾਂਗੇ, ਆਪਣੀਆਂ ਵੱਖਰੀਆਂ ਵੱਖਰੀਆਂ ਵਹੀਕਲਸ ਹੋਣਗੀਆਂ, ਕੁਝ ਬੱਸਾਂ ਨੇ, ਕੁਝ ਗੱਡੀਆਂ ਨੇ, ਕੁਝ ਹੋਰ ਨੇ। ਤੋਂ ਅਸੀਂ ਇਕੱਤੀ ਤਰੀਕ ਨੂੰ ਸਵੇਰੇ ਹੀ ਪਹੁੰਚ ਕੇ ਉੱਥੇ ਉਸ ਰੈਲੀ ਦੇ ਵਿੱਚ ਹਿੱਸਾ ਲੈਣਾ। ਡਿਊਟੀਆਂ ਲੱਗ ਗਈਆਂ ਨੇ, ਸਾਡੇ ਇੰਚਾਰਜ ਜਿਹੜੇ ਨੇ ਬੱਸਸ ਦੇ ਉਹ ਰਹਿਨੁਮਾਈ ਕਰਨਗੇ, ਸਾਥੀ ਸਾਰੇ ਜਾਣਗੇ। ਔਰ ਇੱਕ ਲੋਕਾਂ ਦੇ ਵਿੱਚ ਉਤਸ਼ਾਹ ਹੈ, ਲੋਕਾਂ ਦੇ ਵਿੱਚ ਅੱਜ ਇੱਕ ਐਸੀ ਭਾਵਨਾ ਪੈਦਾ ਹੋਈ ਹੈ ਕਿ ਜੇ ਹੁਣ ਆਪਾਂ ਚੁੱਪ ਕਰਕੇ ਬੈਠ ਗਏ ਤੇ ਲੋਕਤੰਤਰ ਬਚ ਨਹੀਂ ਸਕਦਾ। ਹੁਣ ਸਮਾਂ ਲੜਾਈ ਦਾ ਔਰ ਇਹ ਲੜਾਈ ਜਿਹੜੀ ਆ ਫੈਸਲਾ ਕੁਨ ਲੜ ਕੇ ਅੱਗੇ ਵਧਾਂਗੇ।
ਗੁਰਦਾਸਪੁਰ ਦੀ ਗੱਲ ਕਰੀਏ ਤੇ ਕਿੰਨੇ ਕੁ ਲੋਕ ਜਾ ਰਹੇ ਆ?
ਗੁਰਦਾਸਪੁਰ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਾਣਗੇ, ਵੱਖਰੇ ਵੱਖਰੇ ਥਾਵਾਂ ਤੋਂ ਤਕਰੀਬਨ ਇੱਕ ਹਜ਼ਾਰ ਬੰਦਾ ਜਿਹੜਾ ਉਹ ਗੁਰਦਾਸਪੁਰ ਹਲਕੇ ਤੋਂ ਵੱਖਰੀ ਵੱਖਰੇ ਪਿੰਡਾਂ ਦੇ ਵਿੱਚੋਂ, ਬਾਜ਼ਾਰਾਂ ਦੇ ਵਿੱਚੋਂ, ਵਾਰਡਾਂ ਦੇ ਵਿੱਚੋਂ ਜਾਊਗਾ ਜੀ।